ਕੀਤੇ ਆ। ਤੇ ਕੋਈ ਕੋਲ ਬੈਠਾ ਕਹਿਣ ਲੱਗਾ, ਗੁਰਮੁਖੋ, ਮੈਂ ਦਿਨੇ ਰਾਤ ਇੱਥੇ ਰਹਿ ਕੇ ਮਹਾਰਾਜ ਦੇ ਚਰਨਾਂ ਵਿੱਚ ਰੱਜ ਰੱਜ ਕੇ ਦੀਦਾਰ ਕਰ ਰਿਹਾ, ਪਰ ਅੱਜ ਕੋਈ ਸਤਿਗੁਰਾਂ ਨੇ ਖਾਸ ਹੁਕਮ ਸੰਗਤ ਨਾਲ ਸਾਂਝਾ ਕਰਨਾ ਹੈ, ਪਤਾ ਨਹੀਂ ਕੀ ਸੁਨੇਹਾ ਦੇਣਗੇ। ਇੰਨੇ ਚਿਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਸੋਹਣੇ ਮੁਖਾਰਬਿੰਦ ਵਿੱਚੋਂ ਆਵਾਜ਼ ਆਉਂਦੀ ਹੈ, ਕਹਿਣ ਲੱਗੇ ਆ, ਗੁਰੂ ਨਾਨਕ ਦੇ ਘਰ ਦੇ ਸਿੱਖੋ, ਅੱਜ ਸਾਨੂੰ ਇੱਕ ਲੋੜ ਪੈ ਗਈ ਹੈ। ਅੱਜ ਅਸੀਂ ਤੁਹਾਡੇ ਕੋਲੋਂ ਕੁਝ ਮੰਗਣ ਵਾਸਤੇ ਖੜ੍ਹੇ ਹਾਂ ਸਟੇਜ ਉੱਤੇ। ਸ਼ਾਇਦ ਇਸ ਤੋਂ ਪਹਿਲਾਂ ਨਾ ਕਿਸੇ ਗੁਰੂ ਨੇ ਮੰਗਿਆ ਤੇ ਨਾ ਕੋਈ ਆਉਣ ਵਾਲੇ ਸਮੇਂ ਵਿੱਚ ਮੰਗੇਗਾ। ਮੇਰੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਉੱਠੋ ਕੋਈ ਆਓ ਸੂਰਮਾ, ਸਾਡੀ ਤਲਵਾਰ ਦੀ ਪਿਆਸ ਬੁਝਾਓ, ਅੱਜ ਇੱਕ ਸਾਨੂੰ ਸੀਸ ਦੀ ਲੋੜ ਪੈ ਗਈ ਹੈ। ਮੇਰੇ ਸੱਚੇ ਪਾਤਸ਼ਾਹ ਮਹਾਰਾਜ ਉਸ ਵੇਲੇ ਆਨੰਦਪੁਰ ਸਾਹਿਬ ਦੇ ਮੁਕਾਮ ਉੱਤੇ 30 ਮਾਰਚ 1699 ਦੀ ਵਿਸਾਖੀ ਉੱਤੇ ਭਈ ਖਿੱਚ ਕੇ ਮਿਆਨ ਵਿੱਚੋਂ ਤਲਵਾਰ, ਲਲਕਾਰ ਕੇ, ਵੰਗਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਰੇ ਹੋਏ ਇਕੱਠ ਵਿੱਚ ਆਪਣੇ ਵੱਲੋਂ ਇੱਕ ਲਲਕਾਰ ਮਾਰ ਕੇ ਕੁਝ ਹੈ।